ਨਾਲ ਹੀ ਇੱਕ ਵੀਰ ਨੇ ਇੱਧਰ ਰਣਜੀਤ ਜੀ ਆ, ਉਹ ਕਹਿੰਦੇ ਕਿ ਬਈ ਜੇ ਜਾਣਾ, ਮੰਨ ਲਓ ਛੁੱਟੀ ਲੈਣੀ ਹੈ, ਬ੍ਰੇਕਾਂ ਲਾਉਣੀਆਂ, ਤਾਂ ਕਹਿੰਦੇ ਕਿ kangana ਦਾ ਹਾਲ ਚਾਲ ਜ਼ਰੂਰ ਦੱਸ ਕੇ ਜਾਇਓ ਕਿ kangana ਦੀ ਕੀ ਰਿਪੋਰਟ ਆ ਜੀ। ਨਾਲ ਹੀ ਇੱਕ ਵੀਰ ਦਾ ਹੋਰ ਕਮੈਂਟ ਆ, ਉਹਦੇ ਤੇ ਵੀ ਆਪਾਂ ਗੱਲਬਾਤ ਕਰ ਲਾਂਗੇ। ਮਿੰਟੂ ਜੀ, kangana ਦੇ ਪਾਸੇ ਮੈਨੂੰ ਲੱਗਦਾ ਉੱਧਰ ਵੀ ਮਾਹੌਲ ਡਿੱਕ ਡੋਲੇ ਜੇ ਖਾਂਦਾ ਫਿਰਦਾ ਨਾ, ਗਰਮੀ ਗੁਰਮੀ ਉੱਥੇ ਪੂਰੀ ਉਹਦੀ।
kangana ਦੀ ਮੁਸ਼ਕਲ ਹੈ ਹੁਣ ਸੀਟ ਨਿਕਲਣੀ ਬਹੁਤ ਮੁਸ਼ਕਲ ਕਰ ਦਿੱਤੀ ਵਿਕਰਮ ਅਦਿੱਤਿਆ ਹੋਰਾਂ ਨੇ।
ਜੀ ਜੀ
ਪਹਿਲਾਂ ਠੀਕ ਸੀ ਕੰਮ, ਕਿਉਂਕਿ ਪਹਿਲਾਂ ਇਦਾਂ ਲੱਗਦਾ ਸੀਗਾ ਕਿ ਇਹ ਜਿਹੜਾ ਪਰਿਵਾਰ ਆ, ਵੀਰਭੱਦਰ ਸਿੰਘ ਦਾ ਪਰਿਵਾਰ ਆ, ਇਹ ਖਿਸਕ ਜਾਏਗਾ।
ਜੀ।
ਜਿਸ ਤਰ੍ਹਾਂ ਉੱਥੇ ਕਾਂਗਰਸ ਦੇ ਵਿੱਚ ਹਲਚਲ ਹੋਈ, ਰਾਜ ਸਭਾ ਦਾ ਇਲੈਕਸ਼ਨ ਹੋਇਆ, ਸਰਕਾਰ ਡਿੱਗਣ ਦੇ ਕੰਢੇ ਤੇ ਪਹੁੰਚ ਗਈ, ਬਹੁਤ ਕੁਝ ਹੋ ਗਿਆ ਉੱਥੇ।
ਜੀ ਜੀ, ਜੀ ਜੀ।
ਉਹ ਜੋ ਤਮਾਮ ਘਟਨਾਕ੍ਰਮ ਵਾਪਰੇ ਤਾਂ ਇਦਾਂ ਲੱਗਦਾ ਸੀਗਾ ਕਿ ਮੰਡੀ ਵਾਲੀ ਜਿਹੜੀ ਸੀਟ ਆ, ਉਹ ਇਸ ਬੀਬੀ ਨੇ ਬਹੁਤ ਆਸਾਨੀ ਨਾਲ ਕੱਢ ਕੇ ਲੈ ਜਾਣੀ ਆ।
ਜੀ।
ਪਰ ਹੁਣ ਇਸ ਤਰ੍ਹਾਂ ਲੱਗਦਾ ਆ ਕਿ ਜਿਸ ਤਰ੍ਹਾਂ kangana ਦੇ ਬਿਆਨ ਆ ਰਹੇ ਆ, ਮੈਂ ਤੁਹਾਡੀ ਬੇਟੀ ਆ, ਮੋਦੀ ਸਾਹਿਬ ਦੇ ਨਾਮ ਤੇ ਵੋਟ ਮੰਗਣੀ ਵਗੈਰਾ ਵਗੈਰਾ, ਤਾਂ ਉੱਥੋਂ ਇਹ ਲੱਗਦਾ ਹੈ ਕਿ kangana ਵਾਸਤੇ ਰਸਤਾ ਸੌਖਾ ਨਹੀਂ ਹੈ ਮੰਡੀ ਦਾ, ਕਿਉਂਕਿ ਆਪਾਂ ਤਾਂ ਹੁਣ ਦੂਰ ਬੈਠੇ ਆ। ਇਹ ਜਿਹੜਾ ਟੱਕਰ ਦਾ ਸਾਹਮਣਾ ਜਿਹੜਾ ਫੇਸ ਹੁੰਦਾ ਉਹਦੇ ਤੇ ਆਪਾਂ ਥੋੜ੍ਹਾ ਜਿਹਾ ਦੇਖਦੇ ਹਾਂ ਕਿ ਯਾਰ ਇਹ ਟੱਕਰ ਦੇਣ ਵਾਲਾ ਸਾਹਮਣੇ ਕੌਣ ਹੈ। ਕੁਝ ਬਾਡੀ ਲੈਂਗੁਏਜ, ਕੁਝ ਤੁਹਾਡੇ ਬਿਆਨਾਤ ਉਹ ਪ੍ਰਗਟਾਵਾ ਕਰਦੇ ਆ। ਤਾਂ ਮੇਰਾ ਮੰਨਣਾ ਹੈ ਕਿ ਸ਼ਾਇਦ ਸੌਖੇ ਢੰਗ ਨਾਲ ਸੀਟ ਨਿਕਲ ਜਾਂਦੀ ਜੇ ਇਹ ਪਰਿਵਾਰ ਅੱਗੇ ਨਾ ਆਉਂਦਾ। ਹੁਣ ਉਹ ਪਰਿਵਾਰ ਅੱਗੇ ਆ ਗਿਆ।
ਜੀ
ਜਿਸ ਹਾਲਤ ਦੇ ਵਿੱਚ ਸੁੱਖੂ ਤੇ ਪਰਿਵਾਰ ਆਪਣੀ ਆਪਣੀ ਤਾਕਤ ਜੋੜ ਰਿਹਾ, ਇਹ ਪਰਿਵਾਰ ਨਹੀਂ ਚਾਹੇਗਾ। ਇਹ ਸਗੋਂ ਚਾਹੇਗਾ ਪਰਿਵਾਰ ਕਿ kangana ਨੂੰ ਹਰਾ ਕੇ ਇਹ ਸਿੱਧ ਕੀਤਾ ਜਾਵੇ ਕਿ ਇਸ ਪਰਿਵਾਰ ਕੋਲ ਹਾਲੇ ਵੀ ਚੋਣ ਜਿੱਤਣ ਦੀ ਜਾਂ ਕਹਿ ਲਓ ਕਿ ਸੰਗਠਨ 'ਚ ਆਪਣੀ ਇੱਕ ਧਿਰ ਰੱਖਣ ਦੀ ਅਥਾਹ ਤਾਕਤ ਆ।
ਜੀ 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 ਜੀ। ਇੱਧਰਲੇ ਪਾਸੇ ਤੋਂ ਮਲੂਕ ਸਿੰਘ ਜੀ, ਇਹਨਾਂ ਨੇ ਸਿਫਾਰਸ਼ ਪਾਈ ਹੈ, ਕਹਿੰਦੇ ਇੱਕ ਕਮੈਂਟ ਜ਼ਰੂਰ ਲਓ। ਮੋਦੀ ਸਾਹਿਬ ਦੀ ਪੰਜਾਬ ਫੇਰੀ ਬਾਰੇ ਪੁੱਛਦੇ ਪਏ ਜੀ, ਇਹਦੇ ਨਾਲ ਕਹਿੰਦੇ ਕਿ ਬਾਈ ਵੋਟ ਵਧੇਗੀ ਬੀਜੇਪੀ ਦੀ ਜਾਂ ਨਹੀਂ ਵਧੇਗੀ ਜੀ। ਨਾਲ ਹੀ ਪੁੱਛਦੇ ਪਏ ਜਲੰਧਰ ਤੇ ਲੁਧਿਆਣਾ ਦੇ ਜਿਹੜੇ ਪੁਲਿਸ ਕਮਿਸ਼ਨਰ ਆ, ਸੀਪੀ, ਕਿਉਂ ਬਦਲੇ ਗਏ ਆ ਜੀ, ਕਹਿੰਦੇ ਕਿ ਬਾਈ।
ਦੇਖੋ, ਉਹ ਜਿਹੜੇ ਸਵਪਨ ਤੇ ਕੁਲਦੀਪ ਚਾਹਲ ਆ, ਜ਼ਰਾ ਜੀ ਗੱਲ ਆ ਕਿ ਉਹ ਸਰਕਾਰ ਦੇ ਬਹੁਤ ਨੇੜੇ ਨੇ।
40, ਹਾਂਜੀ, ਚਾਹਲ ਸਾਹਿਬ
ਕੁਲਦੀਪ ਚਾਹਲ ਤੇ ਕਿੰਨੇ ਤਕੜੇ ਦੋਸ਼ ਲੱਗੇ ਚੰਡੀਗੜ੍ਹ ਦੇ ਵਿੱਚ, ਜਲੰਧਰ ਦੇ ਵਿੱਚ ਕਮਿਸ਼ਨਰ ਲਾ ਦਿੱਤਾ ਗਿਆ।
ਚੰਡੀਗੜ੍ਹ ਨੂੰ ਲਿਆ ਕੇ ਜਲੰਧਰ ਲਿਆ ਤਾ ਜੀ।
ਉਸ ਤੋਂ ਬਾਅਦ ਲੁਧਿਆਣਾ ਵੀ ਕੋਈ ਛੋਟਾ ਕਮਿਸ਼ਨਰੇਟ ਏਰੀਆ ਨਹੀਂ ਹੈ, ਬਹੁਤ ਤਗੜਾ ਹੈ।
ਸੀਪੀ ਉੱਥੇ, ਹਾਂਜੀ ਜੀ ਜੀ
ਤਾਂ ਸਵਪਨ ਸ਼ਰਮਾ, ਤੁਹਾਨੂੰ ਸਭ ਨੂੰ ਪਤਾ ਹੋਏਗਾ ਕਿ ਇਹ ਫਾਜ਼ਿਲਕਾ ਰਿਹਾ, ਬਠਿੰਡੇ ਰਿਹਾ, ਸਰਕਾਰਾਂ ਦੇ ਨਾਲ ਅੱਛਾ ਤਾਲਮੇਲ ਹੈ। ਛੋਟੀ ਉਮਰ ਦੇ ਵਿੱਚ ਹੀ ਕਹਿ ਲਓ ਕਿ ਅਫਸਰ ਬਣਿਆ ਸੀਗਾ।
ਜੀ
ਤਾਂ ਹੁੰਦਾ ਕੀ ਹੈ ਕਿ ਜਿਵੇਂ ਕੰਪਲੇਂਟ ਚੱਲ ਗਈ, ਕਿਸੇ ਧਿਰ ਨੇ ਕੰਪਲੇਂਟ ਕਰ ਦਿੱਤੀ, ਜਾਂ ਜਿਹੜੇ ਚੋਣ ਅਧਿਕਾਰੀ ਆ ਉਹ ਪਤਾ ਕਰ ਲੈਂਦੇ ਆ। ਵੈਸੇ ਤੇ ਚੋਣ ਅਧਿਕਾਰੀ ਕੌਣ ਹੁੰਦੇ ਆ? ਆਪਣੀ ਪੰਜਾਬ ਦੀ ਅਫਸਰਸ਼ਾਹੀ ਦਾ ਹਿੱਸਾ ਹੁੰਦੇ ਨੇ।
ਉਹ ਨਾ ਵੀ ਦੱਸਣ ਤਾਂ ਜਿਹੜੇ ਕੇਂਦਰ ਦੇ ਇੱਥੇ ਹੁੰਦੇ ਆ ਸੂਈਏ, ਉਹ ਪਤਾ ਲਾ ਲੈਂਦੇ ਆ ਕਿ ਆਹ ਅਫਸਰਾਂ ਦੀ ਸੈਟਿੰਗ ਆ, ਇਹ ਸੱਤਾ ਨੂੰ ਫਾਇਦਾ ਪਹੁੰਚਾ ਸਕਦੇ ਆ।
ਹਾਂ, ਇੰਟੈਲੀਜੈਂਸੀ ਕੇਂਦਰ ਵਾਲਿਆਂ ਦੀ ਵੀ ਇੱਥੇ ਫਿਰਦੀ ਹੁੰਦੀ ਹੈ ਨਾ ਜੀ।
ਬਿਲਕੁਲ ਹੁੰਦੀ ਆ। ਤਾਂ ਫਿਰ ਉਹ ਜਿਹੜੇ ਤਬਾਦਲੇ ਐਮਰਜੈਂਸੀ ਬੇਸਡ ਹੁੰਦੇ ਆ ਜਾਂ ਕਹਿ ਲਓ ਕਿ ਬਹੁਤ ਹੰਗਾਮੀ ਹਾਲਤ ਦੇ ਵਿੱਚ ਹੁੰਦੇ, ਉਹ ਇਸ ਤਰ੍ਹਾਂ ਕਰ ਦਿੱਤੇ ਜਾਂਦੇ ਆ, ਕਿਉਂਕਿ ਤਬਾਦਲਿਆਂ ਦਾ ਅਧਿਕਾਰ ਜਿਹੜਾ ਹੈ ਵੱਡੇ ਪੱਧਰ ਤੇ ਜੇ ਅਫਸਰ ਇੱਧਰ ਉੱਧਰ ਕਰਨੇ ਆ ਤਾਂ ਉਹ ਹੁਣ ਸਰਕਾਰ ਦੇ ਕੋਲ ਨਹੀਂ ਹੁੰਦਾ।
ਜੀ
ਜੋ ਇਸ ਵੇਲੇ ਕੋਡ ਆਫ ਕੰਡਕਟ ਲੱਗਾ, ਉਹਦੇ ਵਿੱਚ ਇਹਨਾਂ ਦੇ ਅਖਤਿਆਰਾਤ ਨਹੀਂ ਹੁੰਦੇ ਇਸ ਤਰ੍ਹਾਂ ਦੇ। ਸੋ ਇਸ ਕਰਕੇ ਚੋਣ ਕਮਿਸ਼ਨ ਦੇ ਕੋਲ ਇਹ ਤਾਕਤਾਂ ਹੁੰਦੀਆਂ ਨੇ, ਉਹ ਬਦਲ ਦਿੰਦੇ ਨੇ।
ਜੀ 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 ਗੱਲ ਠੀਕ ਹੈ ਬਿਲਕੁਲ ਜੀ। ਇਧਰੋਂ ਗੱਲ ਆਪਾਂ kangana ਦੀ ਕਰਦੇ ਪਏ ਸੀ, ਇੱਕ ਵੀਰ ਦਾ ਕਮੈਂਟ ਹੈ, ਕਹਿੰਦੇ ਕਿ ਉਹ ਤਾਂ ਪੰਜਾਬ ਦੇ ਵਿੱਚੋਂ ਨਹੀਂ ਨਿਕਲ ਸਕਦੇ, ਸੀਟ ਉਹਨਾਂ ਨੇ ਕੀ ਕੱਢਣੀ ਹੈ kangana ਨੇ, ਕਹਿੰਦੇ ਕਿ ਬਾਈ ਤੇ ਇਹ ਤਾਂ ਹੁਣ ਸਮਾਂ ਸਮਾਂ ਹੀ ਦੱਸੂਗਾ।
ਚਲੋ ਇਹ ਤਾਂ ਹੁਣ ਦੱਸ ਦੂਗਾ ਸਮਾਂ।
ਜੀ ਜੀ ਜੀ। IPL ਬਾਰੇ ਬਾਈ ਕੋਈ ਗੱਲ ਨਹੀਂ, ਆਪਾਂ ਫਿਰ ਗੱਲ ਕਰ ਲਾਂਗੇ ਕਿਸੇ ਦਿਨ, ਫਿਲਹਾਲ ਆਪਾਂ ਸਿਆਸਤ ਦੀਆਂ ਗੱਲਾਂ ਬਾਤਾਂ ਚੱਲਦੀ ਬੱਗਾ।
ਨਹੀਂ, ਮੈਨੂੰ ਨਹੀਂ ਉਹਦੇ 'ਚ, ਮੈਂ ਗੱਲ ਮੇਰੇ ਤੋਂ ਕਰਾਉਣੀ ਧੱਕੇ ਨਾਲ ਭਾਵੇਂ ਕਰਾ ਲਓ, ਮੇਰਾ ਸਵਾਦ ਨਹੀਂ ਹੈਗਾ ਉਹਦੇ 'ਚ। ਉਹ ਇੱਕ ਕਾਰਪੋਰੇਟੀ ਜੀ ਖੇਡ ਆ ਯਾਰ, ਐਵੇਂ ਉੱਧਰੋਂ ਉੱਥੋਂ ਇਕੱਠਾ ਕਰ ਲਿਆ ਬੰਦਾ, ਉੱਥੋਂ ਲਿਆਂਦਾ, ਉੱਥੋਂ ਲਿਆਂਦਾ।
ਜੀ
ਤਾਂ ਮੈਨੂੰ ਮੇਰੇ ਨਹੀਂ ਜਚੀ। ਮੈਂ ਸਿੱਧੇ ਕਵਾਂ, ਸਾਲ 2 ਸਾਲ ਪਹਿਲੇ ਦੋ ਕੁ ਸੈਸ਼ਨ ਦੇਖੇ ਮੈਂ, ਉਸ ਤੋਂ ਬਾਅਦ ਜਿਹੜੇ ਚੱਲਦੇ ਆ ਸੀਜ਼ਨ ਤੇ ਉਹ ਕਿਤੇ ਅੱਗੇ ਚੱਲਦਾ ਟੀਵੀ ਦੇਖ ਲਈਦੀ ਘੜੀ। ਜਿਵੇਂ ਪੰਜਾਬ ਤੋਂ ਕੁਝ ਮੁੰਡੇ ਹੈਗੇ ਸੀ ਖੇਡਣ ਵਾਲੇ ਐਤਕੀ, ਜਾਂ ਕੁਝ ਹੋਰ ਇੰਡੀਅਨ ਜਿਹੜੇ ਮੁੰਡੇ ਸੀਗੇ, ਚੰਗਾ ਟੈਲੈਂਟ ਸੀਗਾ, ਉਹਨਾਂ ਨੂੰ ਭਾਵੇਂ ਕਿਤੇ ਦੇਖ ਲਈ, ਜੀ ਨਹੀਂ ਕਰਦਾ। ਇਹ ਕ੍ਰਿਕਟ ਇੰਨੀ ਜ਼ਿਆਦਾ ਕਾਰਪੋਰੇਟੀ ਕਰ ਦਿੱਤੀ ਆ, ਹੁਣ ਮਜ਼ਾ ਨਹੀਂ ਆਉਂਦਾ।
ਜੀ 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 ਜੀ। ਮੋਦੀ ਸਾਹਿਬ ਬਾਰੇ ਦੱਸੋ, ਮੋਦੀ ਸਾਹਿਬ ਬਾਰੇ ਆਪਾਂ ਗੱਲਬਾਤ ਕਰ ਲਈ। ਮੋਦੀ ਸਾਹਿਬ ਤਾਂ ਉੱਥੇ ਉੱਥੇ ਹਾਂ
ਕੀ ਦੱਸੀਏ ਜੀ ਮੋਦੀ ਸਾਹਿਬ ਬਾਰੇ, ਤੇ ਅੱਧਾ ਪ੍ਰੋਗਰਾਮ ਕਰ ਦਿੱਤਾ, ਹਾਲੇ ਕਿਹੜਾ ਰਹਿ ਗਿਆ ਕੁਛ। ਆਹ ਰੈਲੀ ਜਦੋਂ ਹੋਏਗੀ ਉਦੋਂ ਬਾਅਦ ਦੱਸਾਂਗੇ ਜਨਾਬ।
ਉਹ ਤੋਂ ਬਾਅਦ ਦੱਸਾਂਗੇ। ਬਾਕੀ ਗੱਲ ਇਹ ਵੀ ਰੈਲੀ ਉਹਨਾਂ ਨੇ ਚੁਣਵੇਂ ਥਾਵਾਂ ਦੇ ਉੱਤੇ ਕੀਤੀਆਂ ਨੇ, ਬਠਿੰਡੇ ਜਾ ਕੇ ਸੰਗਰੂਰ ਥੋੜਾ ਕੇ ਥੋੜਾ ਕਰਨਗੇ।
ਕਿਤੇ ਫਾਇਦੇ ਵਾਸਤੇ ਹੀ ਕਰਦੀ ਆ ਹਰੇਕ ਪਾਰਟੀ, ਫਾਇਦੇ ਵਾਸਤੇ ਹੀ ਕਰਦੀ।
ਹਾਂਜੀ ਹਾਂਜੀ
ਹੁਣ ਫਾਇਦਾ ਕਿੰਨਾ ਕੁ ਹੁੰਦਾ ਹੁਣ ਮੈਂ ਕਿਵੇਂ ਕਹਿ ਸਕਦਾ? ਇਕੱਠ ਦੱਸੇਗਾ, ਇਕੱਠ ਦੇ ਵਿੱਚ ਉੱਥੇ ਜੋ ਬੋਲਿਆ ਜਾਂਦਾ ਫਿਰ ਉਹਦਾ ਕੀ ਅਸਰ ਹੁੰਦਾ, ਤਾਂ ਹੀ ਆਪਾਂ ਦੱਸ ਸਕਦੇ ਨਾ ਸੂਰ।
ਜੀ।
ਹਾਲੇ ਤੋਂ ਪੰਜਾਬ ਹੀ ਨਹੀਂ ਪਹੁੰਚੇ, 4 ਵਜੇ ਦਾ ਟਾਈਮ ਸੀਗਾ ਮੈਨੂੰ ਲੱਗਦਾ ਕਿ ਉਹਨਾਂ ਨੇ YPS ਦੇ ਵਿੱਚ ਪਹੁੰਚਣਾ, ਉਸ ਤੋਂ ਬਾਅਦ ਰੈਲੀ ਜਿਹੜੀ ਸ਼ੁਰੂ ਹੋਣੀ ਆ।
ਚਲੋ ਐਂ ਕਰੀਏ, ਆਪਾਂ ਵੀ ਜਾ ਕੇ ਸੁਣ ਲੈਂਦੇ ਹਾਂ ਮੋਦੀ ਸਾਹਿਬ ਜੀ।
ਯਾਨੀ ਹਾਲੇ ਤੇ ਰੈਲੀ ਨਹੀਂ ਸ਼ੁਰੂ ਹੋਈ, ਹਾਲੇ ਆਪਾਂ ਕੀ ਕਹਿ ਸਕਦੇ ਹਾਂ।
ਜੀ ਜੀ ਜੀ।